ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਤੁਹਾਨੂੰ ਪਟਿਆਲੇ ਦੇ ਉਹ ਨੌਜਵਾਨ ਨਾਲ ਮਿਲਾਉਣਾ ਜਿਹਨੇ ਛੋਟੀ ਜਿਹੀ ਉਮਰ ਦੇ ਵਿੱਚ ਨਾ ਫੈਂਸੀ ਲਾਈਟਾਂ ਜਾਂ ਝੂਮਰਾਂ ਦੀ ਇੰਡਸਟਰੀ ਨੂੰ ਉਸ ਲੈਵਲ ਤੱਕ ਪਹੁੰਚਾਤਾ ਵੀ ਜਿਹੜਾ ਤੁਹਾਨੂੰ ਦਿੱਲੀ ਜਾਣਾ ਪੈਂਦਾ ਸੀ ਜਾਂ ਕਿਤੇ ਬਾਹਰ ਚਾਈਨਾ ਵਗੈਰਾ ਤੋਂ ਇੰਪੋਰਟ ਕਰਾਉਣਾ ਪੈਂਦਾ ਸੀ, ਉਹ ਹੁਣ ਉੱਥੋਂ ਵਾਲੇ ਲੋਕ ਪਟਿਆਲੇ ਸ਼ਹਿਰ ਦੇ ਵਿੱਚ nath electricals ਤੇ ਆਉਂਦੇ ਨੇ। ਤੇ ਜਿਹੜੀ ਬਾਈ ਹੋਰਾਂ ਕੋਲ ਕੁਆਲਿਟੀ ਆ, ਪ੍ਰੋਡਕਟ ਹੈ, ਰੇਂਜ ਆ, ਉਹ ਸਾਰੀ ਆਪਾਂ ਦਿਖਾਵਾਂ ਤੇ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਸਰ।
ਪਹਿਲਾਂ ਤਾਂ ਬਾਈ ਮੁਬਾਰਕਾਂ, ਮਤਲਬ ਲਗਭਗ ਇੱਕ ਸਾਲ ਹੋ ਗਿਆ ਤੁਹਾਡੇ ਨਾਲ ਜੁੜਿਆਂ ਨੂੰ ਤੇ ਬਹੁਤ ਵਧੀਆ ਤੁਸੀਂ ਨਵੇਂ ਤੋਂ ਨਵਾਂ ਪ੍ਰੋਡਕਟ ਲੈ ਕੇ ਆਉਣੇ ਹੋ ਤੇ ਇੰਨੇ ਕਿ ਜ਼ਿਆਦਾ ਪ੍ਰੋਡਕਟ ਲੈ ਕੇ ਆਉਣੇ ਹੋ ਵੀ ਇਟਲੀ, ਆਸਟ੍ਰੇਲੀਆ, ਕੈਨੇਡਾ, ਅਮਰੀਕਾ ਤੱਕ ਤੁਹਾਡੇ ਪ੍ਰੋਡਕਟ ਜਿਹੜੇ ਜਾ ਰਹੇ ਨੇ।
ਜੀ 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 ਸਰ, ਐਕਚੁਅਲੀ nath electricals ਦਾ ਜਿਹੜਾ ਇੱਕ ਮੇਨ ਵਿਜ਼ਨ ਹੈਗਾ, ਇੱਕ ਐਸਾ ਬੈਂਚਮਾਰਕ ਸੈੱਟ ਕਰਨਾ ਹੈ ਕਿ ਇੰਡੀਆ ਦਾ ਇੰਡੀਆ, ਜਿਹੜੇ ਸਾਡੇ ਫੋਰਨ ਦੇ ਕਲਾਇੰਟਸ, ਜਿਹੜੇ ਸਾਡੇ ਪੰਜਾਬੀ ਵੀਰ ਹੈਗੇ ਆ, ਸਾਡੇ ਕੋਈ ਵੀ ਇੰਡੀਆ 'ਚ ਫੋਰਨ ਰਹਿੰਦੇ ਹੈਗੇ, ਉਹ ਜਿਹੜੇ ਨਵਾਂ ਘਰ ਬਣਾ ਰਹੇ ਆ, ਤਾਂ ਜਦੋਂ fancy lights ਦੀ ਗੱਲ ਆਉਂਦੀ ਹੈ, ਐਟਲੀਸਟ ਉਹਨਾਂ ਦੇ ਦਿਮਾਗ 'ਚ ਇੱਕ ਵਾਰ nath electricals ਦਾ ਨਾਮ ਜ਼ਰੂਰ ਆਵੇ।
ਜੀ ਠੀਕ ਹੈ ਜੀ।
ਇੱਕ ਐਸਾ ਬੈਂਚਮਾਰਕ ਸੈੱਟ ਕਰਨਾ ਹੈਗਾ ਔਰ ਕਰ ਵੀ ਰਹੇ ਹਾਂ ਜੀ।
ਜੀ
ਜਿੰਨੇ ਹੁਣ ਸਾਡੇ ਮਤਲਬ ਰੀਸੈਂਟ, ਚਾਹੇ ਉਹ ਇਟਲੀ ਹੋਵੇ, ਚਾਹੇ ਉਹ ਆਸਟ੍ਰੇਲੀਆ ਹੋਵੇ, ਬਹੁਤ ਸੇ ਕਸਟਮਰਸ ਨੇ ਸਾਨੂੰ ਅਪਰੋਚ ਕੀਤਾ ਔਰ ਉਹਨਾਂ ਦਾ ਟੱਚਵੁੱਡ ਬੈਸਟ ਰਿਹਾ ਐਕਸਪੀਰੀਅੰਸ ਸਾਨੂੰ ਔਰ ਸਾਡੇ ਤੋਂ ਲਾਈਟਸ ਵਗੈਰਾ ਪਰਚੇਜ਼ ਕਰਕੇ।
ਜੀ ਬਾਈ, ਜੇ ਦੇਖੀਏ ਸਟਾਕ ਵੀ ਪੂਰਾ ਪਿਆ ਅੱਜ ਤੇ ਸਟਾਕ ਨਵਾਂ ਵੀ ਆਇਆ ਹੋਇਆ।
ਜੀ ਸਰ।
ਹੁਣ ਜੇ ਜੀ
ਫੈਸਟਿਵ ਸੀਜ਼ਨ ਹੋ ਚੁੱਕਿਆ ਸਰ ਔਨ, ਤਾਂ ਉਸ ਲਈ ਸਾਡੇ ਕਸਟਮਰ ਜਿਹੜੇ ਸਾਨੂੰ ਵਿਜ਼ਿਟ ਕਰ ਰਹੇ ਹੈਗੇ, ਉਹਨਾਂ ਲਈ ਸਟਾਕ ਵੀ ਉਨਾ ਹੀ ਮੇਨਟੇਨ ਕਰਨਾ ਪੈਂਦਾ, ਕੁਆਲਿਟੀ ਵੀ ਔਰ ਡਿਜ਼ਾਈਨਸ ਵੀ। ਜੀ ਸਰ।
ਜੀ ਬਾਈ, ਸ਼ੁਰੂ ਕਰੀਏ ਫਿਰ ਹੁਣ ਕਿਹੜੇ ਕਿਹੜੇ ਡਿਜ਼ਾਈਨ ਨਵੇਂ ਆਏ ਨੇ?
ਡਿਜ਼ਾਈਨਸ ਸਰ ਬਹੁਤ ਆਏ ਹੈਗੇ ਇਸ ਵਾਰ, ਤੁਸੀਂ ਦੇਖ ਸਕਦੇ ਹੋ ਇੱਕ ਵਾਰ ਵਿਜ਼ਿਟ ਕਰਕੇ ਪੂਰੇ ਸ਼ੋਰੂਮ ਦੇ ਵਿੱਚ ਡਿਜ਼ਾਈਨਸ ਦੀ ਕੈਲ ਮਤਲਬ ਜੋ ਆਏ ਹੋਏ ਹੈ, ਸਾਰੇ ਮਾਡਰਨ ਹੋਣ, ਕਲਾਸੀਕਲ ਹੋਣ, ਸਾਰੀ ਰੇਂਜ ਆਪਣੇ ਕੋਲ ਅਵੇਲੇਬਲ ਹੈ।
ਜੀ ਠੀਕ ਹੈ ਜੀ। ਜੀ ਠੀਕ ਹੈ ਜੀ।
ਘੱਟ ਤੋਂ ਘੱਟ ਰੇਟ ਔਰ ਵੱਧ ਤੋਂ ਵੱਧ ਰੇਟ, ਸਾਰੇ ਡਿਜ਼ਾਈਨਸ ਜੈਸੇ ਕਸਟਮਰ ਨੂੰ ਪਸੰਦ ਹੈ, ਜੈਸੀ ਰਿਕੁਆਇਰਮੈਂਟ ਹੈ।
ਜੀ।
ਜੀ ਸਰ।
ਤੇ ਇੱਕ ਦੋਸਤੋ ਜਿਹੜੀ ਸਭ ਤੋਂ ਵੱਡੀ ਗੱਲ ਆ, ਸਾਰੇ ਤੁਹਾਨੂੰ jhoomer ਦਿਖਾਵਾਂਗੇ। ਬਾਈ ਹੋਰਾਂ ਦਾ ਨਾ ਇੱਕ ਜਿਹੜਾ ਜੇ ਕਹਿ ਦਈਏ ਪਾਰਦਰਸ਼ੀ ਕੰਮ ਹੈ, ਜੇ ਪ੍ਰਾਈਸ ਲਿਖਿਆ ਸਤਾਈ ਹਜ਼ਾਰ ਪੰਜ ਸੌ ਤਾਂ ਆਉਣ ਵਾਲੇ ਸਮੇਂ ਜਿਹੜਾ ਰੇਟ ਅਲੱਗ ਹੋਣਾ ਉਹਦਾ ਚੇਂਜ ਹੋ ਸਕਦਾ, ਪਰ ਜੇ ਅੱਜ ਇਹਦੇ ਸਤਾਈ ਪੰਜ ਸੌ ਲਿਆ ਤੁਸੀਂ ਆਰਡਰ ਕਰਦੇ ਤੁਹਾਨੂੰ ਓਨੇ ਦੀ ਮਿਲਣਾਗਾ। ਸਾਰਿਆਂ ਦੇ ਉੱਪਰ ਪ੍ਰਾਈਸ ਟੈਗ ਲੱਗੇ ਹੁੰਦੇ ਨੇ। ਹਾਂਜੀ ਬਾਈ, ਹੁਣ ਸ਼ੁਰੂ ਕਰੀਏ, ਇੱਥੋਂ ਸ਼ੁਰੂ ਕਰ ਲੈਂਦੇ ਜੀ।
ਜੀ ਸਰ। ਸਰ ਇਹ ਸੱਤ ਫੀਟ ਦਾ chandelier ਹੈਗਾ, ਪੂਰਾ ਕ੍ਰਿਸਟਲ ਦੇ ਵਿੱਚ ਹੈਗਾ, ਬਹੁਤ ਹੀ ਸੁਪੀਰੀਅਰ ਕੁਆਲਿਟੀ ਦਾ ਮਾਡਲ ਹੈ।
ਜੀ ਜੀ।
ਇਸ ਦੇ ਵਿੱਚ ਜਿਹੜਾ ਨਾਰਮਲ ਚੱਲ ਰਿਹਾ ਹੈਗਾ, ਬਾਹਰ ਦੀ ਲੇਅਰ ਆਉਂਦੀ ਹੈਗੀ, ਉਹ ਗਲਾਸ ਦੀ ਹੋਵੇ ਜਾਂ ਕਿਸੇ ਹੋਰ ਚੀਜ਼ ਦੀ, ਇਹ ਸਟੀਲ ਦੇ ਵਿੱਚ ਪਹਿਲੀ ਵਾਰ ਆਈ ਹੈ ਔਰ ਫੋਰ ਲੇਅਰ ਫਾਈਵ ਲੇਅਰ ਦਾ ਮਾਡਲ ਹੈਗਾ। ਇਹ ਪੂਰਾ ਸਟੀਲ ਹੈ, ਐਂਟੀ ਕਰੋਜਨ, ਰਸਟ ਵਗੈਰਾ ਕੁਝ ਨਹੀਂ ਹੋਊਗਾ, ਐਜ਼ it is ਰਹੂਗਾ, ਜ਼ੀਰੋ ਮੇਨਟੇਨੈਂਸ ਦਾ ਪ੍ਰੋਡਕਟ ਹੈ ਇਹ।
ਅੱਛਾ, ਆਹ ਕੰਚ ਨਹੀਂ, ਇਹ ਸਟੀਲ ਆ ਗਿਆ ਜੀ। ਠੀਕ ਹੈ ਜੀ, ਮਲ ਕਿਆ ਬਾਤ ਹੈ ਜੀ।
ਜੀ।
ਤੇ ਆਹ ਜੀ ਅੰਗੂਰਾਂ ਵਰਗਾ ਗੁੱਛੇ
ਇਹ ਤਾਂ ਤੁਹਾਨੂੰ ਪਤਾ ਹੀ ਆ, ਆਪਣੀ ਵੀਡੀਓਜ਼ ਦੇ ਵਿੱਚ ਹਰ ਇੱਕ ਵਾਰ ਸਭ ਤੋਂ ਸਾਡਾ ਬੈਸਟ ਸੈਲਿੰਗ ਮਾਡਲ ਰਿਹਾ ਔਰ ਇਸ ਵਾਰ ਇਹ ਗਿਆਰਾਂ ਫੁੱਟ ਦੀ ਹਾਈਟ 'ਚ ਆਇਆ ਹੈਗਾ, ਪੂਰਾ ਐਲੂਮੀਨੀਅਮ ਦਾ ਫਰੇਮ ਹੈ, ਰਸਟ ਵਗੈਰਾ ਕੁਝ ਨਹੀਂ ਹੋਊਗਾ, ਜ਼ੀਰੋ ਮੇਨਟੇਨੈਂਸ ਪ੍ਰੋਡਕਟ ਹੈ ਇਹ, ਸਾਡਾ ਬੈਸਟ ਸੈਲਿੰਗ ਮਾਡਲ ਹੈ।
ਜੀ। ਠੀਕ ਹੈ ਜੀ। ਠੀਕ ਹੈ ਜੀ। ਇਹ ਕਿੰਨੇ ਦਾ ਜੀ?
ਇਹ ਵਾਲਾ ਨੜਿਨਵੇਂ ਹਜ਼ਾਰ ਪੰਜ ਸੌ ਦਾ ਸਰ।
ਨੜਿਨਵੇਂ ਹਜ਼ਾਰ ਪੰਜ ਸੌ ਦਾ।
ਜੀ ਸਰ।
ਇਸ ਤੋਂ ਅੱਗੇ ਸਰ ਜੇ ਕਰੀਏ ਕਲਾਸੀਕਲ ਦੀ ਗੱਲ। ਅੱਜ
ਇਹ ਪੰਤਾਲੀ ਲਾਈਟਸ ਦਾ ਮਾਡਲ ਸਰ ਆਪਣੇ ਕੋਲ ਆਇਆ ਹੈਗਾ ਇਸ ਵਾਰ ਔਰ ਕਲਾਸੀਕਲ ਦੇ ਵਿੱਚ ਹੈਗਾ।
ਜੀ
ਜਿਵੇਂ ਅੱਜ ਕੱਲ੍ਹ ਕਲਾਸੀਕਲ ਕੋਠੀਆਂ ਬਣ ਰਹੀਆਂ ਹੈਗੀਆਂ ਬਹੁਤ, ਕਲਾਸੀਕਲ ਨੂੰ ਕਸਟਮਰਸ ਪ੍ਰੈਫਰੈਂਸ ਦੇ ਰਹੇ ਹੈਗੇ, ਉਸ ਦੇ ਲਈ ਇਹ ਵਾਲਾ ਮਾਡਲ ਸਭ ਤੋਂ ਸਾਡਾ ਬੈਸਟ ਸੈਲਿੰਗ ਮਾਡਲ ਹੈ ਔਰ ਪ੍ਰਾਈਸ ਵਾਈਜ਼ ਵੀ sixty four thousand five hundred rupees ਹੈ ਸਰ।
ਜੀ ਜੀ। ਕੀ ਬਾਤ ਹੈ ਜੀ।
ਜੀ
ਤੇ ਬਾਈ ਜੀ ਅੱਗੇ ਆ ਜਿਓ, ਤੇ ਆਹ ਛੋਟਾ ਵੀ ਬਹੁਤ ਸੋਹਣਾ ਲੱਗਿਆ ਹੈ ਉੱਪਰ, ਪਰ ਅੱਗੇ ਦਿਖਾ ਦਈਏ, ਇੱਧਰ ਬਹੁਤ ਸੋਹਣੇ ਸੋਹਣੇ ਜਗ੍ਹਾ ਦੀ jhoomer ਲੱਗੇ ਹੋਏ ਨੇ, ਜਿਹੜੇ ਕਿ ਮਾਡਰਨ ਕੋਠੀਆਂ ਜਾਂ ਕੋਈ ਵੀ ਬਿਲਡਰ ਭਰਾ ਕੰਮ ਕਰਕੇ ਬਣਾ ਕੇ ਕੋਠੀ ਸੇਲ ਕਰਦਾ, ਉਹਨਾਂ ਲਈ ਵੀ ਇੱਕ ਤੋਹਫੇ ਵਾਲੀ ਚੀਜ਼ ਹੀ ਹੈ ਇਹ।
ਜੀ ਬਿਲਕੁਲ।
ਬਾਈ ਇਹ ਕਿਹੜਾ ਆ ਗਿਆ ਜੀ, ਬੈਟਰੀ ਟਾਈਪ ਜਾਂ?
ਇਹ ਵੀਹ ਲਾਈਟਸ ਦਾ ਮਾਡਲ ਹੈ ਸਰ।
ਜੀ
ਇਹ ਪਿਛਲੀ ਵੀਡੀਓ 'ਚ ਵੀ ਆਪਣਾ ਬੈਸਟ ਸੈਲਿੰਗ ਮਾਡਲ ਰਿਹਾ, ਇਹ ਦੁਬਾਰਾ ਤੋਂ ਰੀਸਟਾਕ ਹੋਇਆ ਹੈਗਾ।
ਜੀ
ਵੀਹ ਲਾਈਟਸ ਦੇ ਵਿੱਚ ਹੈਗਾ ਔਰ ਤਿੰਨ ਮੋਡ ਦੇ ਵਿੱਚ ਚੱਲਦਾ ਹੈਗਾ। ਚਾਹੇ ਇਸ ਦੀ ਉੱਪਰ ਵਾਲੀ ਟਰੇ ਦੀ ਲਾਈਟ ਚਲਾ ਲਓ, ਚਾਹੇ ਇਸ ਦਾ ਪੂਰਾ ਕੰਪਲੀਟ ਸੈੱਟ ਚਲਾ ਲਓ, ਜਾਂ ਖਾਲੀ ਇਹ ਚਲਾ ਲਓ।
ਠੀਕ ਹੈ।
ਅਗਰ ਤੁਸੀਂ ਟਰੇ ਵਾਲੀ ਲਾਈਟਸ ਬੰਦ ਕਰਨੀ ਹੈ, ਉਹ ਵੀ ਹੋ ਸਕਦਾ, ਆਪਸ਼ਨਲ ਹੈ।
ਮਤਲਬ ਬਿਜਲੀ ਦੀ ਬਚਤ ਵੀ ਕਰਦਾ ਹੈ ਤੇ ਲੁੱਕ ਵੀ ਦਿੰਦਾ ਜੀ।
ਬਿਲਕੁਲ ਕਰਦਾ ਸਰ। ਜੀ ਸਰ।
ਠੀਕ ਹੈ ਜੀ। ਇਹ ਕਲਾਸੀਕਲ ਉਹਦੇ ਨਾਲ ਦਾ ਛੋਟੇ ਚ ਆ ਗਿਆ ਜੀ ਉਸ ਤੋਂ।
ਉਹ ਮੈਟਲ ਦੇ ਵਿੱਚ ਹੈ ਸਰ। ਇਹ ਪੂਰਾ ਜਿਹੜਾ ਹੈਗਾ ਟੌਪ ਟੂ ਬਾਟਮ ਪੂਰਾ ਗਲਾਸ ਦੇ ਵਿੱਚ ਬਣਿਆ ਹੋਇਆ ਹੈ।
ਠੀਕ ਹੈ, ਇਸ
ਉਹ ਪੰਤਾਲੀ ਲਾਈਟਸ ਦਾ ਹੈ, ਇਹ ਚਾਲੀ ਚਾਲੀ ਲਾਈਟਸ ਦਾ ਮਾਡਲ ਹੈ।
ਠੀਕ ਹੈ ਸਰ।
ਹਾਂਜੀ।
ਇਸ ਤੋਂ ਅੱਗੇ ਜੀ ਗੱਲ ਕਰੀਏ ਜੀ, ਆਹ ਦੋ ਵਾਲੇ jhoomer ਵੱਡੇ ਆ ਗਏ ਜੀ।
ਇਹ ਸਰ ਡਬਲ ਹਾਈਟ ਦੀ ਅੱਜ ਕੱਲ੍ਹ ਜਿਹੜੀ ਡਿਊਪਲੈਕਸ ਬਣਦੀ ਹੈ ਬਹੁਤ, ਜਿਸ ਨੇ ਸਪੋਜ਼ ਲੌਬੀ ਦੀ ਕਟਆਊਟ ਬਹੁਤ ਬੜਾ ਹੈ ਜਾਂ ਐਂਟਰੀ ਫੋਇਰ ਹੈ, ਉਸ ਦੇ ਵਿੱਚ ਲੱਗਣ ਲਈ ਸਭ ਬੈਸਟ ਮਾਡਲ ਹੈ ਜੀ।
ਜੀ ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਅੱਗੇ ਆ ਜਾਓ। ਆਹ ਵਾਲੇ jhoomer ਵੀ ਬਾਈ ਨੇ ਬਹੁਤ ਪਸੰਦ ਕੀਤੇ ਸੀ ਪਹਿਲਾਂ ਵਾਲੀ ਵੀਡੀਓ ਦੇ ਵਿੱਚ, ਗੜਬੀ ਟਾਈਪ ਬਹੁਤ ਸੋਹਣੇ ਜਿਹੇ ਕਹਿ ਦਈਏ ਬਣੀ ਹੋਈ ਹੈ ਚੀਜ਼, ਤੇ ਲਾਈਟਾਂ ਵੀ ਇਹ ਚੇਂਜ ਕਰਦੇ ਆ ਹਨਾ ਬਾਈ?
ਜੀ। ਕਲਰ ਚੇਂਜ ਕਰਦੇ ਹੈਗੇ ਸਰ। ਇਹ ਸਾਰੇ ਜਿੰਨੇ ਮਾਡਲ ਹੈ ਆਪਣੇ ਕੋਲ ਇਨ ਹਾਊਸ, ਇਹ ਸਾਰੇ ਟਰਾਈ ਕਲਰ ਮਾਡਲ ਹੈ। ਚਾਹੇ ਇਹਨਾਂ ਨੂੰ ਵਾਈਟ ਚਲਾ ਲਓ, ਚਾਹੇ ਇਹਨਾਂ ਨੂੰ ਵਾਰਮ ਵਾਈਟ, ਜਾਂ ਚਾਹੇ ਇਸ ਨੂੰ ਨੈਚੁਰਲ ਵਾਈਟ, ਕੋਈ ਵੀ ਕਲਰ ਤੁਸੀਂ ਚਲਾ ਸਕਦੇ ਹੋ ਐਜ਼ ਪਰ ਰਿਕੁਆਇਰਮੈਂਟ,
ਜੀ। ਆਹ ਵੀ ਬਹੁਤ ਸੋਹਣਾ ਬਾਈ ਮਾਡਲ, ਤੇ ਬਹੁਤ ਘੈਂਟ ਘੈਂਟ ਚੀਜ਼ਾਂ ਬਾਈ ਲੱਭ ਕੇ ਲਿਆਉਂਦਾ ਗਾ। ਬਾਈ ਸਟਾਕ ਜੇ ਦੋ ਚਾਰ ਇਕੱਠੇ ਲੈਣੇ ਹੋਣ ਇੱਕੋ ਡਿਜ਼ਾਈਨ ਦੇ ਸਾਰੇ ਮਿਲ ਜਾਣਗੇ
ਜਿੰਨੇ ਮਰਜ਼ੀ ਸਰ। ਐਕਚੁਅਲੀ ਇਨ ਹਾਊਸ ਆਪਣਾ ਇੰਪੋਰਟ ਕਰਨ ਕਰਕੇ ਸਾਨੂੰ ਇੱਕ ਐਡਵਾਂਟੇਜ ਇਹ ਰਹਿੰਦਾ ਵੀ ਸਾਨੂੰ ਇਹ ਨਹੀਂ ਕਿਤੇ ਲੱਭਣਾ ਪਊਗਾ ਜਾਂ ਕਰਨਾ ਪਊਗਾ, ਨਹੀਂ, ਸਾਡੇ ਕੋਲ ਇਨ ਹਾਊਸ ਆਪਣਾ ਸਟਾਕ ਹੈ।
ਜੀ।
ਸਪੋਜ਼ ਕਸਟਮਰ ਡਿਮਾਂਡ ਕਰਦਾ ਵੀ ਇੱਕ ਨਾਲ ਦੋ ਚਾਹੀਦੇ ਆ, ਰੀਸੈਂਟ ਸਾਡੇ ਨਾਲ ਹੋ ਕੇ ਵੀ ਚੁੱਕਿਆ ਕੋਈ, ਜਿਵੇਂ ਫਾਰਮ ਹਾਊਸ ਵਾਲੇ ਸੀਗੇ ਜਾਂ ਬੜੇ ਫਾਰਮ ਹਾਊਸ ਵਾਲੇ ਸੀਗੇ, ਇੱਕ ਦੋ ਜਗ੍ਹਾ 'ਤੇ ਅਸੀਂ ਵਰਕ ਆਪਣਾ ਕੰਮ ਪੂਰਾ ਕੀਤਾ ਹੈਗਾ। ਉਹਨਾਂ ਦੇ ਵਿੱਚ ਅਸੀਂ ਉਹਨਾਂ ਦੀ ਰਿਕੁਆਇਰਮੈਂਟ ਫੁੱਲਫਿਲ ਕੀਤੀ ਹੈ। ਦੂਰੋਂ ਦੂਰੋਂ ਸਾਨੂੰ ਅਪਰੋਚ ਕੀਤਾ ਉਹਨਾਂ ਨੇ ਔਰ ਅਸੀਂ ਉਹਨਾਂ ਦੇ ਰੱਬ ਦੀ ਕਿਰਪਾ ਨਾਲ ਵਧੀਆ ਉਹ ਦਿੱਤਾ।
ਜੀ ਜੀ। ਸਭ ਤੋਂ ਵੱਡੀ ਗੱਲ ਦੋਸਤੋ, ਵਿਆਹਾਂ ਦਾ ਸੀਜ਼ਨ ਸਟਾਰਟ ਹੋਣ ਵਾਲਾ ਹੈ, ਮੈਰਿਜ ਪੈਲਸ ਬਹੁਤ ਨਵੇਂ ਬਣ ਰਹੇ ਨੇ, ਨਵੇਂ ਰੈਸਟੋਰੈਂਟ ਬਣ ਰਹੇ ਆ, ਉਹਨਾਂ ਦੇ ਵਿੱਚ ਤੁਸੀਂ jhoomer ਲਾਉਣੇ ਹੁੰਦੇ ਆ, ਉਹਨਾਂ ਦੇ ਵਿੱਚ ਇੱਕ ਚੀਜ਼ ਖਾਸ ਆ ਜਾਂਦੀ, ਬਹੁਤ ਸਾਰੇ ਮਿੱਤਰ ਕਹਿੰਦੇ ਬਈ ਸਸਤਾ ਮਿਲ ਗਿਆ jhoomer, ਪਰ ਤੁਹਾਨੂੰ ਨਵੀਂ ਚੀਜ਼ ਨਹੀਂ ਮਿਲਦੀ ਜਿਹੜੀ ਆਉਣ ਵਾਲੇ ਪੰਜ ਸੱਤ ਸਾਲਾਂ ਤੱਕ ਤੁਹਾਨੂੰ ਮਾਰਕੀਟ 'ਚ ਮਿਲਣੀ ਨਹੀਂ। ਤੇ ਜੇ ਉਹੀ ਜਿਹੀ ਨਵੀਂ ਚੀਜ਼ ਚਾਹੁੰਦੇ, ਜਿਵੇਂ ਕਿ ਆਹ ਤੁਸੀਂ ਦੇਖ ਸਕਦੇ ਹੋ, ਕੰਚ ਵੀ ਐਂ ਲੱਗਦਾ ਵੀ ਜਿਵੇਂ ਸਟੀਲ ਲੱਗੀ ਹੁੰਦੀ ਹੈ, ਕਿ ਸਟੀਲ ਹੀ ਹੈ ਬਈ ਇਹ?
ਇਹ ਐਕਚੁਅਲੀ ਸਮੋਕ ਕਲਰ ਦਾ ਪਾਰਟ ਹੈ ਸਰ। ਇਹ ਇਸ ਨੂੰ ਸਪੈਸ਼ਲ ਐਸਾ ਕਲਰ ਕੀਤਾ ਹੋਇਆ ਹੈ ਵੀ ਦੂਰੋਂ ਐਵੇਂ ਲੱਗੇ ਕਿ ਮੈਟਲ ਦਾ ਪਾਰਟ ਹੈ, ਲੇਕਿਨ ਜਦੋਂ ਤੁਸੀਂ ਹੱਥ ਫੀਲ ਕਰਕੇ ਦੇਖੋ, ਇਹ ਗਲਾਸ ਹੈ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਲਓ ਵੀ ਦੋਸਤੋ, ਜੇ ਕੋਈ ਵੀ ਨਵਾਂ ਪ੍ਰੋਡਕਟ ਤੁਸੀਂ ਬਣਾ ਰਹੇ ਹੋ, ਘਰ ਬਣਾ ਰਹੇ ਹੋ ਜਾਂ ਖਾਸ ਕਰਕੇ ਕਮਰਸ਼ੀਅਲ ਬਿਲਡਿੰਗ ਤਿਆਰ ਕਰ ਰਹੇ ਹੋ, ਉਹਨਾਂ ਲਈ ਤਾਂ ਬਾਈ ਬਹੁਤ ਵਧੀਆ ਵਧੀਆ ਤੋਹਫੇ ਲੈ ਕੇ ਆਇਆ ਵੀ ਲੌਂਗ ਟਰਮ 'ਚ ਤੁਹਾਨੂੰ ਇਹ ਚੀਜ਼ਾਂ ਨਹੀਂ ਮਿਲਣੀਆਂ। ਬਾਈ ਹੁਣ ਆਹ ਸਭ ਤੋਂ ਲੇਟੈਸਟ ਤੇ ਸਭ ਤੋਂ ਜ਼ਿਆਦਾ ਮਤਲਬ ਸੇਲ ਹੋਣ ਵਾਲਾ ਪ੍ਰੋਡਕਟ ਆ ਤੁਹਾਡਾ।
ਆਪਣੀ ਹਰ ਇੱਕ ਵੀਡੀਓ 'ਚ ਇਹ ਸਭ ਤੋਂ ਜ਼ਿਆਦਾ ਟ੍ਰੈਂਡਿੰਗ ਆਰਟੀਕਲ ਰਿਹਾ ਸਰ।
ਜੀ
ਇੱਕ ਸੌ ਵੀਹ ਲਾਈਟ ਦਾ ਮਾਡਲ ਬਹੁਤ ਹੀ ਵਧੀਆ ਰੇਟ 'ਤੇ ਦਿੰਦੇ ਹੈਗੇ। ਮੋਰ ਓਵਰ ਆਫਟਰ ਸੇਲ ਇਸ ਨੂੰ ਇੰਸਟਾਲ ਕਰਵਾਉਣਾ, ਕੁਝ ਵੀ ਕਰਨਾ, ਇਸ ਦੀ ਸਭ ਜ਼ਿੰਮੇਵਾਰੀ ਅਸੀਂ ਲੈਂਦੇ ਹਾਂ। ਮਤਲਬ ਟਰਾਂਸਪੋਰਟੇਸ਼ਨ ਤੋਂ ਲੈ ਕੇ A to Z, customer order ਦੇ ਕੇ ਜਾਣ ਔਰ ਉਸ ਤੋਂ ਬਾਅਦ ਆਫਟਰ ਸੇਲ ਜਿਹੜੀ ਸਭ ਸਰਵਿਸ ਹੈਗੀ, ਉਹ ਅਸੀਂ ਖੁਦ ਦਿੰਦੇ ਹੈਗੇ।
ਜੀ ਬਾਈ, jhoomer ਹੋਰ ਵੀ ਬਹੁਤ ਪਏ ਨੇ ਤੇ ਇੱਕ ਆਪਾਂ ਗਰਾਊਂਡ ਫਲੋਰ ਤੇ ਸਾਰੇ ਤਰ੍ਹਾਂ ਦੀ ਲਾਈਟਿੰਗ ਵਗੈਰਾ ਮਿਲ ਜਾਂਦੀ ਹੈ, ਉਹ ਵੀ ਦਿਖਾ ਦਈਏ ਜੀ ਫਿਰ ਆਪਾਂ।
ਜੀ ਹਾਂਜੀ, ਬਿਲਕੁਲ ਬਿਲਕੁਲ ਸਰ।
ਜੀ ਆਜੋ ਚੱਲਦੇ ਹਾਂ ਜੀ ਫਿਰ ਦੋਸਤੋ ਗਰਾਊਂਡ ਫਲੋਰ ਤੇ।
ਆ
ਲਓ ਵੀ ਦੋਸਤੋ, ਗਰਾਊਂਡ ਫਲੋਰ ਤੇ ਆ ਚੁੱਕੇ ਹਾਂ ਬਾਈ, ਸਾਰੇ ਤਰ੍ਹਾਂ ਦੇ ਪ੍ਰੋਡਕਟ ਮਿਲਦੇ ਆ ਹੁਣ ਜੇ ਕਰੀਏ ਫੈਂਸੀ ਲਾਈਟਾਂ ਦੇ।
ਬਿਲਕੁਲ ਸਰ।
ਜੀ
ਹੋਮ ਡੈਕੋਰੇਟਿਵ ਲਾਈਟਿੰਗ ਦੀ ਤੁਹਾਡੀ ਕੋਈ ਵੀ ਸਪੈਸ਼ਲ ਰਿਕੁਆਇਰਮੈਂਟ ਹੈ, ਅਸੀਂ ਮਤਲਬ nath electricals ਪੂਰੀ ਕੋਸ਼ਿਸ਼ ਕਰਦੀ ਹੈ ਕਿ ਉਸ ਨੂੰ ਸਰਵ ਕਰਨ ਲਈ।
ਜੀ ਇਹ ਦੇਖੀਏ ਜੀ, ਬਹੁਤ ਸੋਹਣੇ ਇਹ ਆਊਟਡੋਰ ਵਾਲੇ ਆ ਗਏ ਜੀ ਸਰ।
ਜੀ ਸਰ। ਸਾਰੀ ਆਪਣੇ ਕੋਲ ਗੇਟ ਲਾਈਟ ਦੀ ਰੇਂਜ ਹੈਗੀ, ਆਊਟਡੋਰ ਵਾਲ ਲਾਈਟ ਦੀ ਰੇਂਜ ਹੈਗੀ ਸਰ।
ਠੀਕ ਹੈ ਜੀ,
ਜੈਸੀ ਕਸਟਮਰ ਦੀ ਰਿਕੁਆਇਰਮੈਂਟ ਹੈ, ਉਸ ਨੂੰ ਪੂਰੀ ਫੁੱਲਫਿਲ ਕਰਦੇ ਹੈਗੇ।
ਕਿਆ ਬਾਤ ਹੈ ਜੀ।
ਜੀ।
ਲਓ ਵੀ ਦੋਸਤੋ, jhoomer ਵੀ ਨਵੇਂ ਨਵੇਂ ਡਿਜ਼ਾਈਨ ਵੈਸੇ ਤੁਹਾਨੂੰ ਉੱਪਰ ਦਿਖਾਈ ਚੁੱਕੇ ਆ। ਹਰ ਤਰ੍ਹਾਂ ਦੀ ਲਾਈਟਿੰਗ ਜਿਹੜੀ ਵੀ ਤੁਹਾਨੂੰ ਫੈਂਸੀ ਲਾਈਟ ਦੇ ਵਿੱਚ ਡਿਜ਼ਾਈਨ ਚਾਹੀਦਾ ਉਹ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣਾ। ਘਰ ਦੇ ਕਿਸੇ ਵੀ ਕੋਨੇ ਦੇ ਵਿੱਚ ਲਾਈਟਿੰਗ, ਫੈਂਸੀ ਲਾਈਟਿੰਗ ਆਪਸ਼ਨ ਤੁਸੀਂ ਦੇਖਣੇ ਆ ਵੀ ਯਾਰ ਆਹ ਚੀਜ਼ ਕਿਵੇਂ ਲੱਗੂ, ਕਿੱਥੇ ਲਾਈਏ, ਉਹ ਸਾਰੀਆਂ ਚੀਜ਼ਾਂ ਤੁਹਾਨੂੰ ਇੱਕੋ ਛੱਤ ਥੱਲੇ ਮਿਲ ਜਾਣੀਆਂ ਨੇ। ਨੰਬਰ ਸਕਰੀਨ ਤੇ ਦਿੱਤਾ ਤੇ ਐਡਰੈਸ ਬਾਈ ਉਹਨਾਂ ਦਿੱਤਾ ਹੋਇਆ। ਬਾਈ ਆਹ ਚੀਜ਼ਾਂ ਬੜੀਆਂ ਫੈਂਸੀ ਨੇ, ਇਹ ਮਤਲਬ ਕਿੱਥੇ ਲੱਗਦੀਆਂ, ਰੂਮ 'ਚ ਵਗੈਰਾ 'ਚ?
ਇਹ ਇਨਡੋਰ ਯੂਜ਼ ਲਈ ਸਰ ਸਾਰੀ ਆਊ ਆਪਣੀ ਰੇਂਜ ਹੈਗੀ। ਸਪੋਜ਼ ਇਹ ਵਾਲਾ ਮਾਡਲ ਹੋਵੇ ਜਾਂ ਸਵੈਨ ਦਾ ਮਾਡਲ ਹੋਵੇ, ਏਟ ਲੀਫ ਵਾਲਾ ਹੋਵੇ, ਸਾਰੇ ਬਿਲਕੁਲ ਲੇਟੈਸਟ ਮਾਡਲ ਹੈ ਸਰ।
ਠੀਕ ਹੈ ਜੀ।
ਹਾਂਜੀ
ਲਓ ਵੀ ਦੋਸਤੋ, ਜਿਹੜੀ ਵੀ ਚੀਜ਼ ਤੁਸੀਂ ਸੋਚਦੇ ਹੋ ਵੀ ਯਾਰ ਸਾਨੂੰ ਘਰ ਸਾਡਾ ਕੰਪਲੀਟ ਹੈ ਤੇ ਇੰਟੀਰੀਅਰ ਦੇ ਵਿੱਚ ਲਾਈਟਾਂ ਸਾਨੂੰ ਇਸ ਤਰੀਕੇ ਦੀਆਂ ਚਾਹੀਦੀਆਂ ਨੇ। ਬਈ ਇਧਰ ਮੈਂ ਫਿਲਿਪਸ ਦੇ ਦੇਖ ਰਿਹਾ ਬ੍ਰਾਂਡ ਦੇ, ਇਹ ਵੀ ਆਪਣੇ ਕੋਲ ਅਲੱਗ ਮਿਲਦੇ ਆ ਬਈ ਸਾਰੇ।
ਹਾਂਜੀ ਸਰ, ਇਹ ਮਿਰਰ ਲਾਈਟ ਹੈਗੀ ਮਿਰਰ ਹੈੱਡ ਦੇ ਉੱਪਰ ਲੱਗਣ ਲਈ। ਇਹ ਵਾਲੀ ਮਿਰਰ ਲਾਈਟ ਫਿਲਿਪਸ ਨੇ ਬਿਲਕੁਲ ਨਵੀਂ ਲਾਂਚ ਕੀਤੀ ਹੈਗੀ, ਇਹ ਵੀ ਆਪਣੇ ਕੋਲ ਹੁੰਦੀ ਹੈ।
ਠੀਕ ਹੈ ਜੀ। ਜੀ ਤੇ
ਇੱਕ ਆਹ ਵਾਲਾ ਮਾਡਲ ਸਾਡਾ ਬਿਲਕੁਲ ਲੇਟੈਸਟ ਆਇਆ ਸਰ, ਡਾਈਨਿੰਗ ਟੇਬਲ ਦੇ ਉੱਪਰ ਲਈ ਲੀਫ ਵਾਲਾ ਮਾਡਲ।
ਕਿਆ ਬਾਤ, ਮਤਲਬ ਪਲੇਟਾਂ ਹੀ ਲਾ ਦੀਆਂ ਡਾਈਨਿੰਗ ਵਾਲੀਆਂ ਹਨਾ ਬਾਈ, ਥੱਲੇ ਵੀ ਤੇ ਤਾਹਾਂ ਵੀ।
ਹਾਂਜੀ ਬਿਲਕੁਲ ਸਰ, ਪੂਰਾ ਇੱਕ ਆਟੋ ਕਲਰ ਚੇਂਜ ਕਰਦਾ ਹੈਗਾ। ਨੰਬਰ ਆਫ ਟਾਈਮਸ ਕਸਟਮਰ ਜਿੰਨੀ ਵਾਰ ਸਵਿਚ ਔਨ ਆਫ ਕਰਕੇ ਚਲਾਉਣਗੇ, ਉਨੀ ਵਾਰ ਇਹ ਕਲਰ ਚੇਂਜ ਕਰੂਗਾ।
ਜੀ ਇਹਦਾ ਕੱਪ ਵੀ ਬਹੁਤ ਸੋਹਣਾ ਬਈ ਆਹ jhoomer ਦਾ ਉੱਪਰਲਾ।
ਇਹ ਸਰ ਸਪੋਜ਼ ਜਿਹੜਾ ਆਪਾਂ ਉੱਪਰ ਇੱਕ ਸੌ ਵੀਹ ਲਾਈਟ ਦਾ ਦੇਖਿਆ, ਉਸੀ ਦਾ ਛੋਟਾ ਵਰਜਨ ਹੈਗਾ। ਕਸਟਮਰ ਅੱਜ ਕੱਲ੍ਹ ਡਿਮਾਂਡ ਕਰਨ ਲੱਗ ਗਏ ਕਿ ਡਬਲ ਹਾਈਟ 'ਤੇ ਵੀ ਸੇਮ ਲਗਾਉਣਾ ਹੈ ਔਰ ਡਰਾਇੰਗ ਰੂਮ 'ਚ ਵੀ ਜਾਂ ਸਿੰਗਲ ਹਾਈਟ ਦੀ ਜਿਹੜੀ ਲੌਬੀ ਹੈ ਉਸ 'ਚ ਸੇਮ ਲਗਾਉਣਾ ਹੈ।
ਜੀ
ਇਹ ਉਸੀ ਦਾ ਛੋਟਾ ਵਰਜਨ ਹੈ ਸਰ।
ਜੀ ਜੀ ਲਓ ਵੀ ਦੋਸਤੋ, ਤੇ nath electricals ਜਿਹੜਾ ਕਿ ਪਟਿਆਲਾ ਦੇ ਵਿੱਚ ਹੈ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਵੀ ਇਹਨਾਂ ਕੋਲੇ ਜਿਹੜੀ ਰੇਂਜ ਮਿਲ ਜੂ ਤੁਹਾਨੂੰ ਪੂਰੇ ਪੰਜਾਬ 'ਚ ਨਹੀਂ ਮਿਲਦੀ। ਇੱਕ ਵਾਰ ਗੇੜਾ ਮਾਰ ਲਿਓ, ਜੋ ਵੀ ਤੁਸੀਂ ਰਿਕੁਆਇਰਮੈਂਟ ਆ ਚਾਹੇ WhatsApp ਕਰ ਦਿਓ ਬਾਈ ਨੂੰ ਵੀ ਸਾਨੂੰ ਆਹ ਚੀਜ਼ ਚਾਹੀਦੀ ਆ, ਉਹ ਵੀ ਬਾਈ ਹੋਰੀ ਪ੍ਰੋਵਾਈਡ ਕਰ ਦੇਣਗੇ। ਤੇ ਸਭ ਤੋਂ ਵੱਡੀ ਗੱਲ ਹੁੰਦੀ ਹੈ ਵੀ ਜਿਵੇਂ ਆਹ ਪ੍ਰੋਡਕਟ ਤੁਹਾਨੂੰ ਪਸੰਦ ਆ ਗਿਆ, ਇਹਦੇ ਦੋ ਚਾਰ ਪੰਜ ਪੀਸ ਜਿੰਨੇ ਚਾਹੀਦੇ ਉਨੇ ਪੀਸ ਤੁਹਾਨੂੰ ਅਵੇਲੇਬਲ ਕਰਾ ਦੇਣਗੇ ਵੀਰ ਹੋਰੀ। ਬਾਈ ਫਿਟਿੰਗ ਵਗੈਰਾ ਦਾ ਵੀ ਸਾਰਾ ਆਪਾਂ ਕਰਵਾ ਦਿੰਦੇ ਹਾਂ ਜੀ।
ਸਰ ਹਰ ਇੱਕ ਚੀਜ਼ ਅਸੀਂ ਪ੍ਰੋਵਾਈਡ ਕਰਦੇ ਹੈਗੇ ਸਰਵਿਸ ਸੈਕਟਰ ਦੇ ਵਿੱਚ। ਸਪੋਜ਼ ਉਹ ਇੰਸਟਾਲੇਸ਼ਨ ਹੋਵੇ ਜਾਂ ਟਰਾਂਸਪੋਰਟੇਸ਼ਨ ਹੋਵੇ, nath electricals ਹਰ ਇੱਕ ਚੀਜ਼ ਪ੍ਰੋਵਾਈਡ ਕਰਦੀ ਹੈ। ਔਰ ਚਾਹੇ ਵਿਦਇਨ ਪੰਜਾਬ ਹੋਵੇ ਜਾਂ ਆਊਟਰ ਪੰਜਾਬ ਵੀ ਹੋਵੇ, ਜਿੱਥੇ ਮਰਜ਼ੀ ਹੋਵੇ, ਅਸੀਂ ਪੂਰਾ ਕਸਟਮਰ ਸਰਵਿਸ ਪ੍ਰੋਵਾਈਡ ਕਰਦੇ ਹੈਗੇ।
ਜੀ ਧੰਨਵਾਦ ਦੋਸਤੋ।
ਜੀ ਸਰ, ਧੰਨਵਾਦ।